ਤੁਸੀਂ ਇੱਕ ਵਾਰੀ ਫੁੱਫੜ ਆਪਣੇ ਨੂੰ ਟੋਹ ਤੇ ਸਹੀ ਵੀ ਫੁੱਫੜ ਜੀ ਦਓ ਹਾਂ, ਕਿੰਨੇ ਕੁ ਦਿੰਦੇ ਜੇ?
ਨਹੀਂ, ਅਸੀਂ ਤੇ ਨਹੀਂ ਫੋਨ ਕੀਤਾ।
ਉਹ ਪੁੱਤ, ਤੂੰ ਵੀ ਸਿਆਣਾ ਵਾ, ਕੋਈ ਕਿਸੇ ਦੀ ਮਦਦ ਨਹੀਂ ਕਰਦਾ ਹੁੰਦਾ। ਸਾਰੇ ਇਦਾਂ ਕਹਿੰਦੇ ਹੁੰਦੇ, ਅਸੀਂ ਦੇ ਦਾਂਗੇ ਲੱਖ ਰੁਪਈਆ, ਅਸੀਂ ਦੇ ਦਾਂਗੇ। ਅਜੇ ਤੱਕ ਦਿੱਤੇ ਕਿਸੇ ਨੇ ਵੇਖੇ ਆ? ਮੇਰਾ ਇਰਾਦਾ ਵਾ ਵੀ 6 ਲੱਖ ਰੁਪਈਆ ਕਢਾ ਕੇ ਤੇ ਉਹਨੂੰ ਦੇ ਆਉਣਾ ਵਾ। ਜੇ ਹੁਣੇ ਕਹਿ ਤਾ ਨਾ ਵੀ ਲਵਲੀ 12 ਲੱਖ ਲੱਗਣਾ ਵਾ, ਤੇ ਇਹਨੇ ਸੋਚਣਾ ਵੀ ਮੁੜ ਕੇ ਵਿਆਜ ਇੰਨਾ ਕਿੱਥੋਂ ਲਾਉਣਾ ਵਾ।
ਚੱਲ ਇਦਾਂ ਹੀ ਕਰੋ, ਜਦੋਂ ਇੱਕ ਵਾਰ ਪੈਸੇ ਇਹਨਾਂ ਨੂੰ ਦਿੱਤੇ ਗਏ, ਫੇਰ ਤੇ ਸਾਡੇ ਜਾਲ ਵਿੱਚ ਫਸ ਗਏ, ਫੇਰ ਨਿਕਲ ਨਹੀਂ ਸਕਦੇ। ਮੂਲ ਨਾਲੋਂ ਤੇ ਵਿਆਜ ਜ਼ਿਆਦਾ ਹੋ ਜਾਣਾ ਵਾ, ਫੇਰ ਮੂਲ ਲਾਉਣਗੇ ਕਿ ਵਿਆਜ ਲਾਉਣਗੇ? ਇਹ ਪੈਲੀ ਜਿਹੜੀ ਆ ਨਾ, ਇਹ ਸਾਡੇ ਹੱਥ ਵਿੱਚ ਹੀ ਆਉਣੀ ਆ। ਕਿੱਲਾ ਹੁਣ ਲੈ ਲਾਂਗੇ, ਕਿੱਲਾ ਕੁੜੀ ਦੇ ਵਿਆਹ ਤੇ ਲੈ ਲਾਂਗੇ। ਚੱਲ ਲਵਲੀ, ਕੰਮ ਤੂੰ ਸਾਡਾ ਹੀ ਕਰੇਂਗਾ।
ਜੋਤ, ਉਹ ਚੱਲ ਇਹਨੂੰ ਵੀ ਦੱਸ ਹੀ ਜਾਨਾ ਵਾ ਵੀ ਮੈਂ ਹੁਣ ਚੱਲਿਆ ਵਾਂ।
ਹਾਂਜੀ ਵੀਰ ਜੀ।
ਉਹ ਮੈਂ ਕਿਹਾ ਮੈਂ ਚੱਲਿਆ ਸੀ ਤਾਏ ਵੱਲ।
ਅੱਛਾ।
ਤੇ ਚੱਲ ਉਹਨੂੰ ਨਾਲ ਲੈ ਕੇ ਤੇ ਪੈਸੇ ਫਿਰ ਲੈ ਆਉਂਦੇ ਅੱਜ, ਜੇ ਦਿੰਦਾ ਵਾ ਤੇ।
ਚੱਲ ਇਹ ਆ ਵੀਰ ਜੀ, ਪੈਸਿਆਂ ਦਾ ਕੰਮ ਨਿਬੜ ਜੂਗਾ ਨਾ, ਅਸੀਂ ਵੀ ਕੋਈ ਕੰਮ ਕਰਨ ਵਾਲੇ ਬਣਾਂਗੇ।
ਉਹ ਆਹੋ, ਚੱਲ ਕੋਈ ਗੱਲ ਨਹੀਂ, 14-15 ਨੂੰ ਕਹਿ ਦਿੰਦੇ ਆ ਵੀ ਇੰਨੇ ਕੁ ਕਰ ਦੇ, ਤੇ ਜੇ ਤੇ ਸਾਰੇ ਦੇ ਦੂਗਾ ਤੇ ਸਾਰੇ ਲੈ ਆਵਾਂਗੇ, ਤਾਏ ਘਰ ਰੱਖ ਦਾਂਗੇ ਨਾ ਫਿਰ।
ਆਹੋ, ਤੁਸੀਂ ਮਾਮਾ ਜੀ ਨੂੰ ਕੀਤਾ ਸੀ ਫੋਨ?
ਕੀਤਾ ਸੀ, ਉਹ ਵੀ ਕਹਿਣ ਡੇ ਸੀ ਵੀ ਕੋਈ ਗੱਲ ਨਹੀਂ, ਅਸੀਂ ਮਦਦ ਕਰ ਦਾਂਗੇ। ਮੁੜ ਕੇ ਫੇਰ ਮੈਂ ਲਾਇਆ ਸੀ ਸ਼ਾਮੀ ਜੀ।
ਹੂੰ ਹੂੰ।
ਤੇ ਮੈਂ ਚੱਲ ਕੋਈ ਨਾ ਕੋਈ ਦੱਸਣਗੇ, ਤੇ ਮੁੜ ਕੇ ਉਹਨਾਂ ਚੁੱਕਿਆ ਹੀ ਨਹੀਂ।
ਵੀਰ ਜੀ, ਘਰਾਂ ਵਰਗੇ ਘਰ ਆ, ਕਿੱਥੋਂ ਪੈਸੇ ਆ ਜਾਣੇ ਇੰਨੇ? ਨਾਲੇ ਹੁਣ ਝੋਨਿਆਂ ਦਾ ਸੀਜ਼ਨ ਤੁਹਾਨੂੰ ਵੀ ਪਤਾ ਆ ਚੱਲਣ ਡਿਆ, ਤੇ ਸਾਨੂੰ ਤੇ ਗਰੀਬਾਂ ਨੂੰ ਉਦਾਂ ਹੀ ਨਹੀਂ ਕਿਸੇ ਨੇ ਦੇਣਾ, ਕੀ ਪਤਾ ਮੁੜਨੇ ਆ ਕਿ ਨਹੀਂ ਮੁੜਨੇ।
ਉਹ ਆਹੋ, ਫੁੱਫੜ ਵੀ ਐਵੇਂ ਆਪਣੀਆਂ ਮਾਰੀ ਜਾਂਦਾ ਵਾ। ਹੁਣ ਤਾਏ ਹੁਣਾਂ ਕੋਲ ਜੇ ਪੈਸੇ ਹੋਣ ਤੇ ਇਹ ਰੰਗ ਹੁਣ ਕਰਾਉਂਦੇ ਕੋਠੀ ਨੂੰ, ਕਦੋਂ ਦੀ ਇਹਨਾਂ ਨੇ ਕੋਠੀ ਪਾਈ ਹੈ।
ਕੋਈ ਗੱਲ ਨਹੀਂ, ਤੁਸੀਂ ਆਪਣੇ ਹਿਸਾਬ ਨਾਲ ਨਾ ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ ਤੁਸੀਂ ਕਰ ਲਓ, ਜੋ ਵੀ ਕਰੋਗੇ ਚੰਗਾ ਹੀ ਕਰੋਗੇ।
ਚੱਲ ਕੋਈ ਗੱਲ ਨਹੀਂ, ਮੈਂ ਜਾ ਕੇ ਆਉਣਾ ਤੇ ਫਿਰ ਤੈਨੂੰ ਦੱਸਣਾ ਵਾ ਕੀ ਆਂਦੇ ਆ।
ਤੁਸੀਂ ਹੋ ਆਓ ਹੈਂ, ਮੈਂ ਵੀ ਕਰ ਲਾਂ ਕੰਮ।
ਆਹ। ਤਾਇਆ ਜੀ ਬੈਠੇ ਜੇ?
ਆ ਬੈਠੇ ਆ ਲਵਲੀ।
ਉਹ ਮੈਂ ਤੇ ਆਇਆ ਸੀ ਤੁਹਾਡੇ ਵੱਲ।
ਹਾਂਜੀ।
ਤੇ ਮੇਰਾ ਇਰਾਦਾ ਬਣ ਡਿਆ ਸੀ ਵੀ ਚੱਲ ਪੈਸੇ ਫਿਰ ਵਿਆਜ ਤੇ ਚੁੱਕ ਲੈਂਦੇ।
ਵੇਖ ਲਵਲੀ, ਮੈਂ ਤੇ ਤੈਨੂੰ ਪਹਿਲੋਂ ਕਿਹਾ ਸੀ।
ਹਾਂਜੀ।
ਵੀ ਵਿਆਜ ਤੋਂ ਬਗੈਰ ਨਹੀਂ ਇਹ ਗੱਲ ਬਣਨੀ।
ਉਹ ਆਹੋ, ਉਦਣ ਫੁੱਫੜ ਜੀ ਵੀ ਆਏ ਸੀ।
ਹੁਣ
ਉਹ ਕਹੀ ਜਾਣ ਡੇ ਵੀ ਉਦਾਂ ਮਦਦ ਕਰ ਦਾਂਗੇ। ਅਸੀਂ ਵੀ ਦੋਵਾਂ ਭੈਣ ਭਰਾਵਾਂ ਨੇ ਇਹੋ ਸਲਾਹ ਕੀਤੀ ਵੀ ਘਰਾਂ ਵਰਗੇ ਘਰ ਵਾ। ਇੰਨੇ ਪੈਸੇ ਕਿੰਨੇ ਦੇਣੇ ਆ ਸਾਨੂੰ?
ਤੁਸੀਂ ਇੱਕ ਵਾਰੀ ਫੁੱਫੜ ਆਪਣੇ ਨੂੰ ਟੋਹ ਤੇ ਸਹੀ ਵੀ ਫੁੱਫੜ ਜੀ ਦਓ ਹਾਂ, ਕਿੰਨੇ ਕੁ ਦਿੰਦੇ ਜੇ?
ਨਹੀਂ, ਅਸੀਂ ਤੇ ਨਹੀਂ ਫੋਨ ਕੀਤਾ।
ਤੁਸੀਂ ਉਹਨੂੰ ਫੋਨ ਕਰਕੇ ਵੇਖੋ ਤਾਂ ਸਹੀ ਵੀ ਦਿੰਦਾ ਵੀ ਆ ਕਿ ਨਹੀਂ, ਜਾਂ ਆਣ ਕੇ ਫੌੜ ਹੀ ਮਾਰ ਜਾਂਦਾ ਵਾ ਇੱਥੇ।
ਉਹ ਮਾਮਿਆਂ ਨੂੰ ਫੋਨ ਕੀਤਾ ਸੀ, ਉਹ ਵੀ ਇਦਾਂ ਹੀ ਕਹਿਣ ਡੇ ਵੀ ਕੋਈ ਗੱਲ ਨਹੀਂ, ਅਸੀਂ ਮਦਦ ਕਰ ਦਾਂਗੇ।
ਅੱਛਾ।
ਤੇ ਮੁੜ ਕੇ ਉਹਨਾਂ ਨੇ ਫੋਨ ਹੀ ਨਹੀਂ ਚੁੱਕਿਆ।
ਉਹ ਪੁੱਤ, ਤੂੰ ਵੀ ਸਿਆਣਾ ਵਾ, ਕੋਈ ਕਿਸੇ ਦੀ ਮਦਦ ਨਹੀਂ ਕਰਦਾ ਹੁੰਦਾ। ਸਾਰੇ ਇਦਾਂ ਕਹਿੰਦੇ ਹੁੰਦੇ, ਅਸੀਂ ਦੇ ਦਾਂਗੇ ਲੱਖ ਰੁਪਈਆ, ਅਸੀਂ ਦੇ ਦਾਂਗੇ। ਅਜੇ ਤੱਕ ਦਿੱਤੇ ਕਿਸੇ ਨੇ ਵੇਖੇ ਆ?
ਉਹ ਆਹੋ, ਇਹ ਤੇ ਤੁਹਾਡੀ ਗੱਲ ਠੀਕ ਵਾ। ਚਲੋ ਵੇਖ ਲਓ ਜਿਹੜੇ ਬੰਦੇ ਨੂੰ ਤੁਸੀਂ ਕਿਹਾ ਵਾ, ਪੁੱਛੋ ਭਲਾ ਫੋਨ ਕਰਕੇ, ਘਰੇ ਹੀ ਅੱਜ।
ਚੱਲ ਉਹ ਤੇ ਮੈਂ ਕਰ ਲੈਣਾ ਵਾ। ਮੈਨੂੰ ਇਹ ਆ ਵੀ ਜੇ ਤੈਨੂੰ ਮੈਂ ਵਿਆਜੀ ਪੈਸੇ ਲਿਆ ਤੇ ਭਲਕੇ ਫੁੱਫੜ ਕਹੂਗਾ ਵੀ ਮੈਂ
ਉਹ ਨਹੀਂ, ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਕਹਿ ਦੂੰਗਾ ਵੀ ਮੈਂ ਆਪ ਹੀ ਗਿਆ ਸੀ।
ਜਾਂ ਤੇ ਤਾਇਆ ਜੀ ਕੋਈ ਦੇ ਕੇ ਜਾਏ ਤਾਂ ਵਾ। ਹੁਣ ਸਾਰੇ ਕਹਿ ਜਾਂਦੇ ਅਸੀਂ ਮਦਦ ਕਰਾਂਗੇ, ਮਦਦ ਕਰਾਂਗੇ।
ਹੁਣ ਤੇਰੇ ਹੁੰਦਿਆਂ ਅਸੀਂ ਕਦੋਂ ਦੀ ਕੋਠੀ ਬਣਾਈ ਆ।
ਹਾਂਜੀ।
ਆਹ ਹੁਣ ਰੰਗ ਹੋਇਆ ਵਾ ਆਣ ਕੇ।
ਉਹ ਆਹੋ, ਉਹ ਤੇ ਅਸੀਂ ਦੋਵੇਂ ਭੈਣ ਭਰਾ ਸੋਚਣ ਡੇ ਤੇ ਜੇ ਪੈਸੇ ਕਿਸੇ ਕੋਲ ਹੋਣ ਤੇ ਉਸੇ ਵੇਲੇ ਨਾ ਕੰਮ ਕੋਈ ਕਰਾਵੇ।
ਫਿਰ ਕਹਿੰਦਾ ਮੈਂ 2.5 ਲੱਖ ਰੁਪਈਆ ਦੇ ਦੂੰ, 3 ਲੱਖ ਮੈਂ ਦੇ ਦਿੰਦਾ। ਜਾਂ ਤਾਂ ਉਹਨੂੰ ਫੋਨ ਕਰਕੇ ਇੱਕ ਵਾਰੀ ਪੁੱਛ ਵੀ ਫੁੱਫੜ ਜੀ ਦਓਗੇ ਤੁਸੀਂ?
ਇੱਕ ਆ ਵੀ ਇਕੱਲੇ ਜਾਂਦੇ ਆ ਨਾ, ਭੂਆ ਨਾਲ ਆਏ ਤੇ ਚਲੋ ਗੱਲ ਹੋਰ ਵਾ।
ਉਹ ਮੈਨੂੰ ਪਤਾ ਨਹੀਂ ਦੇਣੇ ਯਾਰ।
ਚਲੋ ਕੋਈ ਗੱਲ ਨਹੀਂ।
ਇਹ ਤਾਂ ਐਵੇਂ ਆ ਜਾਂਦਾ ਸਵੇਰੇ ਉੱਠ ਕੇ ਆਇਆ ਨੂੰ ਵੀ ਮੈਂ ਪਤਾ ਕਰਨ ਆਇਆ ਬੱਚਿਆਂ ਦਾ। ਜੇ ਨਾਲ ਭੂਆ ਆਵੇ ਤਾਂ ਸਾਨੂੰ ਵੀ ਪਤਾ ਹੋਏ ਵੀ ਲੈ ਵੀ ਇਹ ਆਉਂਦੇ ਦੋਵੇਂ ਜੀ ਵੀ ਇਹਨਾਂ ਨੂੰ ਹਮਦਰਦੀ ਆ।
ਉਹ ਆਹੋ, ਇਹ ਤਾਂ ਤੁਹਾਡੀ ਗੱਲ ਠੀਕ ਆ।
ਠੀਕ ਆ ਕਿ ਨਹੀਂ? ਤੇ ਬਾਕੀ ਚੱਲ ਕੋਈ ਗੱਲ ਨਹੀਂ, ਮੈਂ ਕਰਦਾ ਜਤਿੰਦਰ ਨਾਲ ਗੱਲ।
ਹਾਂਜੀ।
ਤੇ ਫਿਰ ਉਹਨੂੰ ਫੋਨ ਕਰ ਦਿੰਦਾ, ਫਿਰ ਜਾ ਕੇ ਲੈ ਆਉਂਦੇ ਆ।
ਆ ਕਰਕੇ ਗੱਲ ਤੇ ਫਿਰ ਮੈਨੂੰ ਦੱਸਿਓ, ਫਿਰ ਚੱਲੀਏ, ਮੈਂ ਤੇ ਘਰੋਂ ਜਾਣ ਵਾਸਤੇ।
ਜੋਤ ਨਾਲ ਕੀਤੀ ਗੱਲ?
ਹਾਂਜੀ, ਉਹਨਾਂ ਨਾਲ ਮੈਂ ਕਰਕੇ ਆਇਆ।
ਅੱਛਾ।
ਉਹ ਕਹਿਣ ਡਏ ਆ ਵੀ ਵੇਖ ਲਓ ਆਪਣੀ ਮਰਜ਼ੀ। ਚੱਲ ਇਦਾਂ ਕਰਾਂਗੇ ਨਾ, ਜੇ ਹੱਥ ਘੁੱਟਿਆ ਜਾਊਗਾ ਜ਼ਿਆਦਾ ਤੇ ਫਿਰ ਵਿਆਹ ਇੱਕ ਸਾਲ ਰੁਕ ਕੇ ਕਰ ਲਾਂਗੇ, ਕੀ ਕਰਨਾ ਫਿਰ।
ਉਹ ਪਹਿਲਾਂ ਮਕਾਨ ਤੇ ਖੜੇ ਕਰੀਏ।
ਉਹ ਆਹੋ, ਕੋਈ ਗੱਲ ਨਹੀਂ।
ਅਤੇ ਵਿਆਹ ਵੀ ਹੋ ਜਾਊਗਾ, ਇਹ ਕਿਹੜੀ ਗੱਲ ਵਾ। ਚੱਲ ਲਵਲੀ ਬਹਿ ਤੂੰ 2 ਮਿੰਟ। ਹਾਂਜੀ। ਤੇ ਮੈਂ ਫੋਨ ਤੇ ਗੱਲ ਕਰਕੇ ਆਇਆ ਜਤਿੰਦਰ ਨਾਲ, ਹੈਂ।
ਚਲੋ ਕਰ ਲਓ ਤੁਸੀਂ। ਉਹ ਚੱਲ ਵਿਆਜ ਤੇ ਮਿਲ ਜਾਣਗੇ ਨਾ ਪੈਸੇ ਤੇ ਕੋਠੇ ਤੇ ਦੋ ਪਾਵਾਂਗੇ। ਤਾਏ ਦੀ ਵੀ ਗੱਲ ਠੀਕ ਵਾ, ਜੇ ਪੈਸੇ ਹੁੰਦੇ ਇਹਨਾਂ ਕੋਲ ਤੇ ਰੰਗ ਇਹਨਾਂ ਨੇ ਹੁਣ ਕਰਾਉਣਾ ਸੀ, ਕਦੋਂ ਦੀ ਕੋਠੀ ਪਾਈ ਹੈ। ਫੁੱਫੜ ਤੇ ਐਵੇਂ ਆਪਣੀਆਂ ਮਾਰਦਾ ਰਹਿੰਦਾ ਵਾ। ਜੇ ਦਊਗਾ ਮਦਦ ਠੀਕ ਆ, ਚੱਲ ਜੇ ਮਦਦ ਦਊਗਾ ਵੀ ਨਾ ਤੇ ਉਹਦਾ ਵਿਆਜ ਤਾਰ ਦਾਂਗੇ ਅਸੀਂ। ਅਸੀਂ ਕਿਹੜਾ ਕਿਤੇ ਖਾਊ ਖਰਾਬੂ ਕਰਨੇ ਆ।
ਕੋਈ ਨਹੀਂ, ਕੋਈ ਨਹੀਂ ਵੀਰ ਜੀ, ਆਵਾਂਗੇ। ਚਲੋ ਠੀਕ ਆ, ਚੰਗਾ, ਸਤਿ ਸ਼੍ਰੀ ਅਕਾਲ।
ਰਮਨ, ਕਿਹਦਾ ਫੋਨ ਸੀ?
ਫੋਨ ਕਿਹਦਾ ਆਉਣਾ ਵਾ, ਦਲਜੀਤ ਦੇ ਮਾਮੇ ਦਾ ਸੀ।
ਕੀ ਕਹਿੰਦੇ, ਠੀਕ ਠਾਕ ਵਾ?
ਠੀਕ ਠਾਕ ਆ, ਕਹਿਣ ਡੇ ਸੀ ਕਿੰਨਾ ਹੀ ਚਿਰ ਹੋ ਗਿਆ ਤੁਸੀਂ ਆਏ ਨਹੀਂ।
ਅੱਛਾ।
ਆਇਓ ਤਿੰਨੇ ਜਾਣੇ ਕਿਸੇ ਦਿਨ। ਮੈਂ ਕਿਹਾ ਕੋਈ ਨਹੀਂ, ਝੋਨਾ ਝਾਨਾ ਲੱਗਦਾ ਫਿਰ ਆਉਂਦੇ ਆ।
ਕੋਈ ਨਹੀਂ, ਜਾਂਦੇ ਆ ਕਿਸੇ ਦਿਨ।
ਹਾਂ।
ਤੇ ਉਹ ਮੈਂ ਤੇਰੇ ਵੱਲ ਆਇਆ ਹਾਂ, ਆਇਆ ਸੀ ਲਵਲੀ।
ਅੱਛਾ, ਕੰਮ ਸੀ ਕੋਈ ਲਵਲੀ ਨੂੰ?
ਲਵਲੀ ਨੂੰ ਕਾਹਦਾ ਕੰਮ ਸੀ, ਉਹ ਕਹਿਣ ਡਿਆ ਸੀ ਵੀ ਤਾਇਆ ਜੀ ਇੱਦਾਂ ਕਰੋ ਵੀ ਵਿਆਜ ਤੇ ਸਾਨੂੰ ਪੈਸੇ ਲੈ ਦਿਓ।
ਮੰਨ ਗਏ ਆ ਫਿਰ?
ਆ ਗਿਆ ਕੰਮ ਰੋਕ ਕੇ।
ਚੱਲ ਫੁੱਫੜ ਨੇ ਤੇ ਬਥੇਰੀ ਵਾਹ ਲਾਈ ਸੀ ਵੀ ਨਾ ਹੀ ਮੰਨਣ।
ਮੈਂ ਤੇ ਹੁਣ ਆਖਿਆ, ਮੈਂ ਕਿਹਾ ਇੱਕ ਵਾਰੀ ਟੋਹ ਤੇ ਸਹੀ ਉਹਨੂੰ, ਕਿ ਕਹਿੰਦਾ ਕੀ ਆ।
ਕਹਿਣਾ ਸੀ ਮੇਰੇ ਵੱਲ ਬਾਅਦ ਚ ਆਉਣਾ ਸੀ, ਪਹਿਲਾਂ ਫੁੱਫੜ ਕੋਲ ਲੈ ਲੈਣੇ ਸੀ ਜੇ ਦਿੰਦਾ ਵਾ ਤੇ।
ਉਹ ਕਹਿੰਦਾ ਐਵੇਂ ਡਿਆ ਫਲੰਟੀਆਂ ਮਾਰਨ।
ਚੱਲ ਪਰਖਣਾ ਤੇ ਚਾਹੀਦਾ ਬੰਦੇ ਨੂੰ।
ਓਏ ਆਹੋ, ਇਹ ਤੇ ਤੇਰੀ ਗੱਲ ਠੀਕ ਵਾ।
ਤੇ ਹੁਣ ਫਿਰ ਪਾਂਦਾ ਨਾ ਪੁੱਛੋ, ਜਾ ਕੇ ਤੇ ਕਢਾ ਕੇ ਉਹਨੂੰ ਪੈਸੇ ਦਓ ਫਿਰ।
ਮੈਂ ਤੇ ਕਿਹਾ ਵਾ।
ਹਾਂ।
ਮੈਂ ਫੋਨ ਕਰਕੇ ਪੁੱਛਦਾ ਉਹਨੂੰ ਵੀ ਕਿੱਥੇ ਆ ਉਹ।
ਆਹੋ।
ਤੇ ਫਿਰ ਬੈਂਕ ਚੋਂ ਕਢਾ ਕੇ ਤੇ ਉਹਨੂੰ ਫੜਾ ਆਉਣਾ।
ਮੰਗਦਾ ਕਿੰਨੇ ਕੁ?
ਉਹ ਇਹ ਪੁੱਛਣ ਡਿਆ ਸੀ ਵੀ ਕਿੰਨੇ ਲੱਗਣਗੇ, ਤੇ ਮੈਂ ਹੁਣ ਇਦਾਂ ਕਰ ਵੀ 12-13 ਲੱਖ ਰੁਪਈਆ ਤੇ ਲੱਗ ਹੀ ਜਾਣਾ।
ਵੱਧ ਹੀ ਲੱਗ ਜਾਣਾ ਵਾ, ਮਹਿੰਗਾਈ ਬੜੀ ਆ, ਚੀਜ਼ਾਂ ਨੂੰ ਤਾਂ ਹੱਥ ਨਹੀਂ ਲੱਗਣ ਡਿਆ।
ਮੇਰਾ ਇਰਾਦਾ ਵਾ ਵੀ 6 ਲੱਖ ਰੁਪਈਆ ਕਢਾ ਕੇ ਤੇ ਉਹਨੂੰ ਦੇ ਆਉਣਾ ਵਾ। ਜੇ ਹੁਣੇ ਕਹਿ ਤਾ ਨਾ ਵੀ ਲਵਲੀ 12 ਲੱਖ ਲੱਗਣਾ ਵਾ, ਤੇ ਇਹਨੇ ਸੋਚਣਾ ਵੀ ਮੁੜ ਕੇ ਵਿਆਜ ਇੰਨਾ ਕਿੱਥੋਂ ਲਾਉਣਾ ਵਾ।
ਚੱਲ ਇਦਾਂ ਹੀ ਕਰੋ, 6 ਹੀ ਦੇ ਦਿਓ ਫਿਰ, ਕੰਮ ਤੇ ਸ਼ੁਰੂ ਹੋਵੇ। ਜਦੋਂ ਇੱਕ ਵਾਰ ਕੰਮ ਸ਼ੁਰੂ ਹੋ ਗਿਆ, ਫਿਰ ਤਾਂ ਨੇਪਰੇ ਤੇ ਚੜ੍ਹਨਾ ਹੀ ਚੜ੍ਹਨਾ, ਲੈਂਟਰ ਤੇ ਪਾਉਣਾ ਹੀ ਆ ਨਾ।
ਉਹ ਇਹਨੇ ਆਪ ਹੀ ਕਹਿਣਾ ਵਾ।
ਆਹੋ, ਫਿਰ ਭਾਵੇਂ 12 ਦਾ 15 ਵੀ ਲੱਗੇ, ਲਾਉਣਾ ਹੀ ਪੈਣਾ ਵਾ।
ਲਾਉਣਾ ਪੈਣਾ ਵਾ।
ਹੈਨਾ? ਚੱਲ ਕੋਈ ਨਹੀਂ, 6 ਦਓ, ਨਾਲੇ ਆਪਣੇ ਕੋਲੋਂ ਦੇਣੇ ਆ, ਜਦੋਂ ਜ਼ਰੂਰਤ ਹੋਊਗੀ ਫੇਰ ਕਢਾਏ ਤੇ ਇਹਦੇ ਹੱਥ ਤੇ ਰੱਖ ਤੇ।
ਹੁਣ ਮੈਨੂੰ ਕਹਿਣ ਡਿਆ ਸੀ ਵੀ ਕੁੜੀ ਵੀ ਜਵਾਨ ਹੋਈ ਆ ਤਾਇਆ ਜੀ, ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਪਹਿਲਾਂ ਆਹ ਕੰਮ ਛੋਇਆ ਇਹ ਤੇ ਪੂਰਾ ਕਰੀਏ।
ਮੈਨੂੰ ਲੱਗਦਾ ਆਪਣੀ ਸਕੀਮ ਕਾਮਯਾਬ ਹੋ ਹੀ ਜਾਣੀ ਆ। ਪਹਿਲਾਂ ਘਰ ਦੇ ਇੰਨੇ ਪੈਸੇ ਦੇਣੇ ਪੈਣੇ ਆ, ਮੁੜ ਕੇ ਕੁੜੀ ਦਾ ਵਿਆਹ ਕਰਨਾ, ਉੱਤੇ ਵੀ ਬਥੇਰੇ ਪੈਸੇ ਲੱਗਣੇ ਆ।
ਇਹਦੇ ਕੋਲ ਤੇ ਦੁੱਕਾ ਹੀ ਨਹੀਂ ਆ।
ਆਹ 2 ਕਿੱਲੇ ਜਿਹੜੇ ਇਹਦੇ ਆ ਨਾ, ਉਹ ਸਾਡੇ ਕੋਲ ਹੀ ਆਉਣੇ ਆ, ਬਾਹਰ ਨਹੀਂ ਕਿਤੇ ਜਾਂਦੇ।
ਮੈਂ ਤਾਂ ਹੀ ਕਹਿੰਦਾ ਵਾਂ ਵੀ ਮੁੰਡੇ ਨੂੰ ਥੋੜ੍ਹਾ ਜਿਹਾ ਸਮਝਾਇਆ ਕਰ ਵੀ ਕਿਤੇ ਗੱਲ ਗੁੱਲ ਨਾ ਕਰਦੇ ਉਹਨਾਂ ਨਾਲ।
ਹਾਏ ਹਾਏ, ਮੁੰਡੇ ਨੂੰ ਮੈਂ ਬਥੇਰਾ ਸਮਝਾਉਂਦੀ ਆ, ਨਿਆਣਾ ਥੋੜਾ ਵਾ, ਉਹਨੂੰ ਆਪ ਨੂੰ ਸਮਝ ਚਾਹੀਦੀ ਆ ਵੀ ਜੇ ਮਾਂ ਪਿਓ ਮੇਰਾ ਕੁਝ ਬਣਾਉਣ ਡਏ ਆ ਤੇ ਮੇਰਾ ਹੀ ਆ, ਕਿਹੜੀ ਜਾਇਦਾਦ ਬਣਾ ਕੇ ਤੇ ਬਾਹਰ ਕਿਸੇ ਨੂੰ ਦੇ ਦੇਣੀ ਆ।
ਰਮਨ, ਉਹਦੇ ਨਿਆਣੇ ਦੋਵੇਂ ਭਰਾ ਦੇ ਤੇਜ਼ ਵਾ, ਸਾਡਾ ਮੁੰਡਾ ਨਹੀਂ ਏਡਾ ਤੇਜ਼।
ਕੋਈ ਗੱਲ ਨਹੀਂ, ਉਮਰ ਦੇ ਹਿਸਾਬ ਨਾਲ ਆਪੇ ਸਮਝ ਆ ਜਾਂਦੀ ਹੁੰਦੀ ਆ, ਨਹੀਂ ਕਰਦਾ ਕਿਤੇ ਗੱਲ। ਤੇ ਜਾਓ ਤੁਸੀਂ ਫੋਨ ਕਰੋ ਉਹਨੂੰ ਤੇ ਇਹਨੂੰ ਨਾਲ ਲੈ ਕੇ ਜਾ ਕੇ ਤੇ ਪੈਸੇ ਦਵਾਓ।
ਨਹੀਂ ਨਹੀਂ, ਇਹਨੂੰ ਮੈਂ ਨਾਲ ਨਹੀਂ ਆ ਖੜਨਾ। ਪਹਿਲਾਂ ਮੈਂ ਪੈਸੇ ਕਢਾ ਕੇ ਤੇ ਉਹਨੂੰ ਦੇ ਆਉਣਾ ਨਾ, ਤੇ ਉਹ ਨਾਲ ਹੀ ਇਹਦੇ ਕੋਲ ਲਿਖਾ ਲੈਣਾ ਵਾ ਵੀ 5 ਰੁਪਈਏ ਪਰਸੈਂਟ ਦੇ ਹਿਸਾਬ ਦੇ ਨਾਲ ਵਿਆਜ।
ਫੇਰ ਇਹਨੂੰ ਅੱਜ ਦਾ ਲਾਰਾ ਨਾ ਲਾਓ, ਅੱਜ ਤੁਸੀਂ ਆਪਣੇ ਕੰਮ ਕਰ ਲਓ, ਇਹਨੂੰ ਕੱਲ ਲੈ ਕੇ ਜਾਇਓ।
ਹਾਂ, ਇਦਾਂ ਹੀ ਕਰਦਾ ਨਾ।
ਹੈਨਾ, ਤੇ ਨਾਲ ਹੀ ਲਿਖਾ ਲਿਓ।
ਚੱਲ ਇਦਾਂ ਹੀ ਕਰਦਾ, ਮੈਂ ਕਰਦਾ ਨਾ ਉਹਨੂੰ ਫੋਨ।
ਕਰ ਦੋ ਤੁਸੀਂ।
ਹਾਂ।
ਫੋਨ ਕੀ ਕਰਨਾ ਵਾ, ਜਾ ਕੇ ਤੇ ਕਢਾ ਕੇ ਉਹਦੇ ਹੱਥ ਤੇ ਰੱਖੋਗੇ।
ਉਹ ਇਹ ਕਢਾ ਕੇ ਦੇ ਆਉਣਾ ਵਾ, ਕੋਈ ਗੱਲ ਨਹੀਂ।
ਦੇ ਆਓ ਤੁਸੀਂ।
ਹਾਂ।
ਜਾਓ ਫਿਰ। ਚੱਲ ਆ ਤੇ ਨਾ ਸਕੀਮ ਕਾਮਯਾਬ ਹੋ ਹੀ ਗਈ ਆ। ਜਦੋਂ ਇੱਕ ਵਾਰ ਪੈਸੇ ਇਹਨਾਂ ਨੂੰ ਦਿੱਤੇ ਗਏ, ਫੇਰ ਤੇ ਸਾਡੇ ਜਾਲ ਵਿੱਚ ਫਸ ਗਏ, ਫੇਰ ਨਿਕਲ ਨਹੀਂ ਸਕਦੇ। ਮੂਲ ਨਾਲੋਂ ਤੇ ਵਿਆਜ ਜ਼ਿਆਦਾ ਹੋ ਜਾਣਾ ਵਾ, ਫੇਰ ਮੂਲ ਲਾਉਣਗੇ ਕਿ ਵਿਆਜ ਲਾਉਣਗੇ? ਇਹ ਪੈਲੀ ਜਿਹੜੀ ਆ ਨਾ, ਇਹ ਸਾਡੇ ਹੱਥ ਵਿੱਚ ਹੀ ਆਉਣੀ ਆ। ਕਿੱਲਾ ਹੁਣ ਲੈ ਲਾਂਗੇ, ਕਿੱਲਾ ਕੁੜੀ ਦੇ ਵਿਆਹ ਤੇ ਲੈ ਲਾਂਗੇ। ਚੱਲ ਲਵਲੀ, ਕੰਮ ਤੂੰ ਸਾਡਾ ਹੀ ਕਰੇਂਗਾ ਸਾਰੀ ਉਮਰ।
ਆ ਜਾਓ ਭਾਜੀ।
ਲਵਲੀ, ਇੱਥੇ ਬੈਠਾ ਵਾਂ।
ਉਹ ਕੁਛ ਨਹੀਂ, ਮੈਂ ਤਾਏ ਵੱਲ ਆਇਆ ਸੀ, ਕੰਮ ਸੀ ਮਾੜਾ ਜਿਹਾ।
ਅੱਛਾ, ਕਿਹੜਾ ਕੰਮ ਸੀ?
ਉਹ ਕੰਮ ਇਹੋ ਹੀ ਭਾਜੀ, ਕਮਰੇ ਜਿਹੇ ਪਾਉਣੇ ਸੀ। ਤੇ ਉਹ ਤਾਇਆ ਕਹਿਣ ਡਿਆ ਸੀ ਵੀ ਕਿਸੇ ਕੋਲੋਂ ਪੈਸੇ ਪੂਸੇ ਦਵਾ ਦਿੰਦਾ ਵਾਂ ਵਿਆਜ ਤੇ।
ਆਹੋ, ਕਹਿਣ ਡੇ ਵਿਆਜ ਵੱਲੋਂ।
ਆਹੋ, ਤੇ ਮੈਂ ਉਹਨਾਂ ਵੱਲ ਆਇਆ ਸੀ ਤੇ ਉਹ ਆਖਣ ਡੇ ਆ ਵੀ ਫੋਨ ਕਰਕੇ ਦੱਸਣਾ, ਫੋਨ ਕਰਨ ਗਏ ਆ।
ਆਹੋ, ਜਤਿੰਦਰ ਅੰਕਲ ਨੂੰ ਕਰਨਾ ਫੋਨ ਤੇ।
ਫੋਨ ਕਰਨ ਗਏ ਆ, ਅਜੇ ਆਏ ਨਹੀਂ ਆ।
ਅੱਛਾ, ਉਧਰ ਬਹਿ ਨਾ ਤੂੰ, ਏਸੀ ਵਾਲੇ ਕਮਰੇ ਆ ਜਾਂਦਾ।
ਕੋਈ ਗੱਲ ਨਹੀਂ, ਪੱਖਾ ਚੱਲਣ ਡਿਆ ਵਾ।
ਉਹ ਕੋਈ ਗੱਲ ਨਹੀਂ, ਆ ਜਾ ਉਧਰ।
ਮੈਂ ਚੱਲ ਦੱਸਦੇ ਆ ਤੇ ਫੇਰ ਹੀ ਜਾਂਦੇ ਆ।
ਠੀਕ ਹੈ, ਠੀਕ।
ਮੈਂ ਫੇਰ ਆਉਣਾ ਪਏ ਮੁੜ ਕੇ।
ਉਹ ਕੋਈ ਗੱਲ ਨਹੀਂ।
ਆਹੋ।
ਉਹਨਾਂ ਫੋਨ ਕਰਕੇ ਆ ਜਾਂਦੇ ਆ।
ਤੁਸੀਂ ਕਿੱਥੋਂ ਆਏ?
ਮੈਂ ਇੱਧਰ ਬਾਹਰ ਹੀ ਖਲੋਤਾ ਸੀ ਓਦਾਂ ਹੀ।
ਤੇ ਝੋਨਿਆਂ ਦਾ ਕਿੱਦਾਂ, ਹੈਗਾ ਪਾਣੀ ਪੂਣੀ?
ਪਾਣੀ ਹੈਗਾ, ਵੇਖਿਆ ਸਵੇਰੇ ਵੇਖਿਆ।
ਮੈਂ ਗਿਆ ਹੀ ਨਹੀਂ ਕੱਲ ਦਾ ਤੇ।
ਨਹੀਂ, ਮੈਂ ਵੇਖ ਆਇਆ ਸੀ, ਕੋਈ ਗੱਲ ਨਹੀਂ। ਹੁਣ ਆ ਜਾਈਂ, ਕੋਈ ਗੱਲ ਨਹੀਂ।
ਚੱਲ ਵਧੀਆ ਆ, ਬੱਤੀ ਬੁੱਤੀ ਬਥੇਰੀ ਆ ਜਾਂਦੀ ਹੁਣ।
ਬੱਤੀ ਦੀ ਕਾਹਦੀ ਟੈਨਸ਼ਨ ਵਾ, ਸੂਆ ਤੁਹਾਡੇ ਲਾਗੇ ਆ।
ਓਏ ਆਹੋ, ਉਹ ਤੇ ਹੈ ਹੀ ਆ।
ਤੂੰ ਨਾ ਫਿਕਰ ਨਾ ਕਰਿਆ ਇੰਨੀ, ਠੀਕ ਹੈ ਨਾ? ਇੰਨੀ ਗਰਮੀ ਆ, ਬਾਹਰ ਨਾ ਨਿਕਲਿਆ ਕਰ।
ਉਹ ਚਲੋ ਭਾਜੀ, ਕੰਮ ਤੇ ਹੁਣ ਕਰਨੇ ਪੈਣੇ ਹੀ ਆ।
ਉਹ ਕੋਈ ਗੱਲ ਨਹੀਂ, ਪਾਣੀ ਪੂਣੀ ਮੈਂ ਲਾ ਆਉਣਾ ਕਰਨਾ ਵਾ, ਠੀਕ ਆ? ਨਾਲੇ ਜੋਤ ਦਾ ਖਿਆਲ ਰੱਖਿਆ ਕਰ।
ਕੋਈ ਗੱਲ ਨਹੀਂ, ਉਹ ਤੇ ਡਈ ਕੰਮ ਧੰਦਾ ਕਰਨ।
ਤੇ ਜਾਂਦੀ ਪੜ੍ਹਨ ਉਹ?
ਆਹੋ, ਜਾਂਦੀ।
ਠੀਕ ਆ। ਕੋਈ ਗੱਲ ਨਹੀਂ, ਭਰਾ ਤੂੰ ਆਰਾਮ ਨਾਲ, ਕੋਈ ਗੱਲ ਨਹੀਂ, ਠੀਕ ਹੈ ਨਾ?
ਵੇਖਿਓ ਭਲਾ ਤਾਇਆ ਜੀ ਆਏ ਨਹੀਂ ਆ।
ਕੋਈ ਗੱਲ ਨਹੀਂ, ਵੇਖ ਕੇ ਆਉਣਾ।
ਆਹੋ।
ਚੱਲ ਇਹ ਤੇ ਹੁਣ ਸਾਰਾ ਟੱਬਰ ਬਥੇਰਾ ਤਸੱਲੀਆਂ ਦੇਣ ਡੇ ਆ। ਚੱਲ ਜੇ ਇਦਾਂ ਹੀ ਸਾਥ ਦਿੰਦੇ ਰਹਿਣਗੇ ਨਾ, ਫੇਰ ਤੇ ਘਰ ਬਾਰ ਬਣ ਹੀ ਜਾਣਾ ਵਾ। ਚੱਲ ਕੋਈ ਗੱਲ ਨਹੀਂ, ਇਹਨਾਂ ਕਿੱਥੇ ਜਾਣਾ ਵਾ, ਇੱਥੇ ਹੀ ਰਹਿਣਾ ਵਾ।
ਹੋਰ ਜਤਿੰਦਰ ਜੀ, ਠੀਕ ਠਾਕ? ਅਸੀਂ ਵੀ ਠੀਕ ਠਾਕ ਆ, ਵਧੀਆ। ਉਹ ਯਾਦ ਮੈਂ ਕੀ ਕਰਨਾ ਸੀ, ਮੇਰੀ ਗੱਲ ਸੁਣੋ, ਭਤੀਆ ਮੇਰਾ ਆਇਆ ਸੀ ਮੇਰੇ ਵੱਲ। ਹਾਂਜੀ ਹਾਂਜੀ। ਓਏ ਉਹੀ ਗੱਲ ਵਾ ਪੈਸਿਆਂ ਵਾਲੀ। ਮੈਂ ਇੱਦਾਂ ਕਰਦਾ, ਮੈਂ ਤੁਹਾਨੂੰ 6 ਕੁ ਲੱਖ ਰੁਪਈਆ ਕਢਾ ਕੇ ਤੇ ਦੇ ਦਿੰਦਾ ਵਾਂ। ਤੇ ਤੁਸੀਂ ਆਖੋ ਵੀ ਲਿਖ ਲਿਖਾ ਕਰ ਲਈਏ ਵੀ ਕਿਤੇ ਮੁੱਕਰ ਨਾ ਜਾਏ, 5 ਰੁਪਈਏ ਪਰਸੈਂਟ ਦੇ ਹਿਸਾਬ ਨਾਲ ਲਿਖਾਇਓ ਇਹਦੇ ਕੋਲ। ਉਹ ਨਹੀਂ, 6 ਲੱਖ ਨਹੀਂ ਚਾਹੀਦਾ ਤੇ ਇਹਨੂੰ ਜ਼ਿਆਦਾ ਵਾ, 12-14 ਲੱਖ ਰੁਪਈਆ ਕਹਿਣ ਡਿਆ ਵਾ। ਤੁਹਾਨੂੰ ਪਤਾ ਇੰਨੇ 'ਚ ਕੋਠੀ ਖੜ੍ਹੀ ਹੋਣੀ ਆ। ਹਾਂ ਹਾਂ, ਤੇ ਕੋਈ ਨਹੀਂ, ਮੈਂ ਇੱਦਾਂ ਕਰਦਾ ਆ ਵੀ ਉਹਨਾਂ ਨੂੰ ਨਾ ਸ਼ਾਮ ਦਾ ਮੈਂ ਟਾਈਮ ਦੇ ਦਿੰਦਾ ਵਾ। ਹੁਣ ਮੈਂ ਪੈਸੇ ਕਢਾ ਕੇ ਤੇ ਤੁਹਾਨੂੰ ਫੜਾ ਜਾਂਦਾ ਵਾ ਨਾ। ਉਹ ਤਾਂ ਮੈਨੂੰ ਕਹਿਣ ਡਿਆ ਸੀ ਹੁਣੇ ਚੱਲੀਏ, ਤੇ ਮੈਂ ਕਿਹਾ ਮੈਨੂੰ ਪਤਾ ਕਰ ਲੈਣ ਦੇ ਫੋਨ ਕਰਕੇ ਵੀ ਉਹ ਘਰ ਵਾ ਕਿ ਜਾਂ ਕਿੱਥੇ ਆ। ਹਾਂਜੀ ਹਾਂਜੀ। ਉਹ ਚਲੋ ਕੋਈ ਗੱਲ ਨਹੀਂ, ਮੈਂ ਫਿਰ ਕਢਾ ਕੇ ਤੇ ਤੁਹਾਨੂੰ ਫੜਾ ਜਾਂਦਾ ਵਾਂ, ਤੇ ਮੁੜ ਕੇ ਇਹਨਾਂ ਨੂੰ ਮੈਂ ਕਹਿ ਦਿੰਦਾ ਵੀ ਉਹ ਘਰ ਹੈ ਨਹੀਂ, ਉਹਨਾਂ ਨੇ ਸ਼ਾਮ ਨੂੰ ਆਉਣਾ ਵਾ, ਤੇ ਫਿਰ ਮੈਂ ਨਾਲ ਲੈ ਕੇ ਆ ਜਾਊਂਗਾ ਇਹਨੂੰ। ਹਾਂਜੀ ਹਾਂਜੀ, ਇੰਨਾ ਕੁ ਕੰਮ ਕਰਨਾ ਜੇ ਜ਼ਰੂਰ। ਠੀਕ ਹੈ ਜੀ, ਓਕੇ ਓਕੇ।
ਡੈਡੀ ਜੀ, ਬਣ ਗਈ ਗੱਲ?
ਬਣ ਗਈ ਹੈ।
ਅੱਛਾ, ਉਹ ਉਡੀਕਣ ਡਿਆ ਲਵਲੀ।
ਲਵਲੀ ਕੀ ਕਹਿੰਦਾ ਵਾ?
ਕਹਿੰਦਾ ਤਾਇਆ ਜੀ ਗਏ ਬਾਹਰ। ਮੈਂ ਕਿਹਾ ਮੈਂ ਪੁੱਛ ਕੇ ਆਉਣਾ ਕਿੱਥੇ ਭਲਾ।
ਅੱਛਾ ਅੱਛਾ ਅੱਛਾ।
ਹਾਂਜੀ।
ਚਲੋ ਕੋਈ ਨਹੀਂ, ਹੋ ਗਈ ਹੈ ਮੇਰੀ ਗੱਲਬਾਤ।
ਅੱਛਾ।
ਤੇ ਮੈਂ ਉਹਨੂੰ ਕਹਿ ਤਾ ਤੇ ਉਹਨੂੰ ਸ਼ਾਮ ਦਾ ਦੇ ਦਿੱਤਾ ਟਾਈਮ।
ਠੀਕ, ਕਿੰਨੇ ਪੈਸੇ ਕਹੇ ਆ?
ਉਹਨੂੰ ਮੈਂ 6 ਲੱਖ ਰੁਪਈਆ ਕਿਹਾ।
ਅੱਛਾ, ਪਹਿਲਾਂ 6 ਦੇਣਾ ਵਾ?
ਹਾਂ।
ਅੱਛਾ।
ਤੇ ਜੇ ਅਗਾੜੀ ਕਹੂਗਾ ਲਵਲੀ ਤੇ ਲੈ ਦਾਂਗੇ, ਨਹੀਂ ਤੇ
ਦੇਣੇ ਪੈਣੇ ਆ, 12-13 ਲੱਖ ਰੁਪਇਆ ਲੱਗਣਾ ਵਾ।
ਉਹ ਲੱਗ ਤੇ ਜਾਣਾ ਵਾ, ਮੈਨੂੰ ਵੀ ਇਹ ਗੱਲ ਦਾ ਪਤਾ ਵਾ।
ਹੌਲੀ ਹੌਲੀ ਕਰਕੇ ਦਈਏ।
ਚੱਲ ਇਦਾਂ ਹੀ ਕਰਦੇ ਆ।
ਹਨਾ?
ਆਹੋ।
ਚਲੋ ਆਓ ਚੱਲੀਏ।
ਚਲੋ।
ਤਾਇਆ ਜੀ, ਹੋਈ ਜੀ ਗੱਲ?
ਉਹ ਹੋਈ ਹੈ ਲਵਲੀ ਗੱਲ।
ਅੱਛਾ, ਕੀ ਆਂਦੇ?
ਓਏ ਉਹ ਕਹਿੰਦੇ ਵੀ ਮੈਨੂੰ ਹੁਣ ਕਿਤੇ ਕੰਮ ਆ।
ਅੱਛਾ ਅੱਛਾ।
ਤੇ ਫਿਰ ਮੈਂ ਕਿਹਾ ਯਾਰ ਕੰਮ ਬਹੁਤ ਜ਼ਰੂਰੀ ਆ, ਤੇ ਤੁਸੀਂ ਇਦਾਂ ਕਰੋ ਵੀ ਜਿੱਦਾਂ ਹੱਲ ਕਰੋ ਸਾਡਾ ਜਿੱਦਾਂ ਵੀ ਹੁੰਦਾ ਵਾ।
ਆਹੋ।
ਤੇ ਉਹ ਕਹਿੰਦੇ ਫਿਰ ਤੁਸੀਂ ਸ਼ਾਮ ਨੂੰ ਆ ਜਿਓ।
ਚਲੋ ਕੋਈ ਗੱਲ ਨਹੀਂ, ਫਿਰ ਸ਼ਾਮ ਨੂੰ ਚੱਲ ਜਾਂਗੇ।
ਹਾਂ, ਕਹਿੰਦੇ ਚਾਹੀਦੇ ਕਿੰਨੇ ਕੁ? ਮੈਂ 6 ਲੱਖ ਰੁਪਈਆ ਕਹਿ ਤਾ ਸੀ।
ਉਹ ਚਲੋ ਵੱਧ ਕਹਿਣੇ ਸੀ ਨਾ ਉਹਨਾਂ ਨੂੰ ਤੁਸੀਂ।
ਓਏ ਉਹ ਫਿਰ ਮੈਂ ਕਿਹਾ ਵੀ ਹੁਣ ਤੇਰੇ ਨਾਲ ਜਦੋਂ ਗੱਲ ਨਹੀਂ ਕੀਤੀ ਮੈਂ, ਤੇ ਮੈਂ ਉਹਨੂੰ ਜ਼ਿਆਦਾ ਕਿੱਦਾਂ ਕਹਿ ਦਿੰਦਾ?
ਆਹੋ। ਚਲੋ ਕੋਈ ਗੱਲ ਨਹੀਂ, ਆਹੋ।
ਲੋੜ ਪਊ ਤੇ ਫੇਰ ਲੈ ਆਵਾਂਗੇ।
ਚਲੋ ਕੰਮ ਤੇ ਸ਼ੁਰੂ ਕਰੀਏ ਇੱਕ ਵਾਰੀ।
ਓਏ ਆਹੋ।
ਉਹਦਾ ਵਿਆਜ ਵੂਜ ਨਹੀਂ ਦੱਸਿਆ ਜੇ ਇਹਨਾਂ ਨੇ?
ਯਾਰ ਉਹਦੀ ਨਹੀਂ ਗੱਲ ਕੀਤੀ ਮੈਂ।
ਚਲੋ ਕੋਈ ਗੱਲ ਨਹੀਂ, ਆਪੇ ਉੱਥੇ ਜਾ ਕੇ ਦੱਸ ਦੂਗਾ ਉਹ।
ਉਹ ਮੇਰਾ ਦੋਸਤ ਆ, ਕਿੰਨੇ ਕੁ ਲਾ ਲੂਗਾ?
ਓਏ ਆਹੋ, ਚੱਲ ਜਿੰਨਾ ਵੀ ਲੈਸ ਹੁੰਦਾ ਨਾ, ਓਨਾ ਕਰਾਇਓ ਤੁਸੀਂ।
ਉਹ ਮੈਂ ਕਹੂੰਗਾ ਉਹਨੂੰ।
ਆਹੋ। ਚਲੋ ਠੀਕ ਆ ਫਿਰ, ਮੈਂ ਜੋਤ ਨਾਲ ਕਰਾਵਾਂ ਕੋਈ ਕੰਮ ਧੰਦਾ ਜਾ ਕੇ।
ਚੱਲ ਵੇਖ ਲੈ ਘਰ ਦਾ ਕੋਈ ਕੰਮ ਕਾਰ। ਲੈ ਬਈ, ਪਾ ਤਾ ਜਾਲ। ਹੁਣ ਪੁੱਤ ਸਾਡੇ ਕੋਲ ਆਊਗਾ ਤੇਰਾ ਜੋ ਕੁਛ ਹੈਗਾ ਨਾ, ਜਿੰਨੀ ਵੀ ਪੈਲੀ ਤੇਰੇ ਕੋਲ 2-2.5 ਕਿੱਲੇ, ਉਹ ਤਾਂ ਹੁਣ ਸਾਡੇ ਕੋਲ ਹੀ ਆਊਗੀ। ਉਹਨੂੰ ਮੈਂ ਫੋਨ ਤੇ ਕਹਿ ਤਾ ਵੀ ਮੈਂ ਕਢਾ ਕੇ ਤੈਨੂੰ ਫੜਾ ਜਾਣਾ ਵਾਂ ਤੇ 5% ਇਹਨੂੰ ਕਹਿ ਦੇ ਤੇ ਨਾਲ ਹੀ ਇਹਦੇ ਕੋਲ ਸਾਈਨ ਕਰਾ ਲਾ। ਸਾਰੀ ਉਮਰ ਸਾਡਾ ਹੀ ਹੁਣ ਕੰਮ ਕਰੇਗਾ ਪੁੱਤ।
ਵੀਰ ਜੀ ਵੀ ਵਿਚਾਰੇ ਕੀ ਕਰਨ, ਗਏ ਤੇ ਹੈਗੇ ਹੀ ਆ। ਮੈਨੂੰ ਇੰਨੀ ਫਿਕਰ ਹੋਣ ਡਈ ਆ ਨਾ, ਕਿਤੇ ਪੈਸੇ ਮਿਲ ਜਾਣ ਤੇ ਹੱਥ ਹੌਲਾ ਹੋ ਜੇ ਸਾਡਾ ਵੀ। ਇਕੱਲੇ ਹੀ ਲੱਗੇ ਰਹਿੰਦੇ ਇੱਥੇ ਵਿਚਾਰੇ ਘਰ 'ਚ।
ਜੋਤ, ਤੂੰ ਇੱਥੇ ਕੀ ਡਈ ਆ ਕਰਨਾ?
ਵੀਰ ਜੀ, ਕਰਨਾ ਕੀ ਸੀ, ਕਿੰਨਾ ਤੇ ਤੁਸੀਂ ਕਰ ਗਏ ਹੋ ਤੇ ਮੈਂ ਕਿਹਾ ਚੱਲ ਇੱਕ ਪਾਸੇ ਕਰਦਾਂ।
ਉਹ ਚੱਲ ਤੂੰ ਰਹਿਣ ਦੇਣਾ ਸੀ ਇਹ, ਮੈਂ ਕਰ ਲੈਣਾ ਸੀ ਆਣ ਕੇ।
ਤੁਹਾਨੂੰ ਪਤਾ ਤੇ ਹੈਗਾ ਹੀ ਆ ਕਿੰਨਾ ਖਲਾਰਾ ਪਿਆ ਵਾ, ਤੇ ਮਿਸਤਰੀ ਜੇ ਲਾਏ ਨਾ ਤੇ ਦੋ ਤਿੰਨ ਦਿਹਾੜੀਆਂ ਉਹਨਾਂ ਸਮਾਨ ਚੁੱਕਣ ਤੇ ਹੀ ਲੈ ਜਾਣੀਆਂ ਵਾ।
ਉਹ ਚੱਲ ਕੋਈ ਗੱਲ ਨਹੀਂ, ਜਿੱਥੇ ਇੰਨੇ ਚੁੱਕਣੇ ਆ ਹੋਰ ਚੁੱਕ ਲਾਂਗੇ ਫਿਰ ਉੱਥੇ।
ਤੁਸੀਂ ਨਾ ਇੰਨੇ ਫਿਕਰ ਜਿਹੀ ਚ ਕਿਉਂ ਲੱਗਣ ਡੇ ਜੇ?
ਉਹ ਫਿਕਰ ਕਾਹਦੀ ਕਰਨੀ ਆ, ਤਾਏ ਨੇ ਕੀਤਾ ਸੀ ਫੋਨ ਉਹਨੂੰ।
ਅੱਛਾ।
ਉਹਨੇ ਹੁਣ ਸ਼ਾਮਾਂ ਦਾ ਲਾਰਾ ਲਾਤਾ ਵਾ, ਪਤਾ ਨਹੀਂ ਹੁਣ ਸ਼ਾਮਾਂ ਨੂੰ ਵੀ ਟੱਕਰਦਾ ਵਾ ਕਿ ਨਹੀਂ ਟੱਕਰਦਾ।
ਕਿਸੇ ਕੋਲ ਪੈਸੇ ਲੈਣਾ ਕਿਹੜਾ ਸੌਖੇ ਪਏ ਆ, ਤੁਹਾਨੂੰ ਵੀ ਪਤਾ ਵਾ। ਹੁਣ ਲਾਰਾ ਲਾਇਆ, ਫੇਰ ਲਾ ਦੂਗਾ ਤੇ ਤਰਲੇ ਹੀ ਮਾਰੀ ਜਾਣੇ ਅਸੀਂ ਉਹਦੇ।
ਉਹ ਲੋਕਾਂ ਨੂੰ ਇਹ ਹੁੰਦਾ ਵਾ ਨਾ, ਪਿਓ ਤੇ ਇਹਨਾਂ ਦੇ ਸਿਰ ਤੇ ਨਹੀਂ ਆ, ਨਾ ਮਾਂ ਸਿਰ ਤੇ ਆ, ਇਹਨਾਂ ਕਿਹੜੇ ਲਾਹੁਣੇ ਆ।
ਪਰ ਵੀਰ ਜੀ, ਜੇ ਅਸੀਂ ਚੁੱਕਣ ਡੇ ਆ ਤੇ ਲਾਵਾਂਗੇ ਵੀ ਤੇ ਜ਼ਰੂਰ, ਕਿਸੇ ਮਜਬੂਰੀ 'ਚ ਹੀ ਚੁੱਕਣ ਡੇ।
ਚੱਲ ਕੋਈ ਗੱਲ ਨਹੀਂ, ਸ਼ਾਮਾਂ ਨੂੰ ਜਾ ਕੇ ਵੇਖ ਲੈਂਦੇ ਆ, ਜੇ ਤੇ ਦੇ ਦੂਗਾ ਤੇ ਫਿਰ ਲੈ ਆਵਾਂਗੇ।
ਕੋਈ ਨਹੀਂ ਵੀਰ ਜੀ, ਹਿਸਾਬ ਕਿਤਾਬ ਕਰਕੇ ਵੇਖ ਲਓ, ਜੇ ਇੱਥੋਂ ਨਾ ਬਣੂਗੀ ਗੱਲ ਤੇ ਤਾਇਆ ਜੀ ਨੂੰ ਕਿਹੋ ਵੀ ਹੋਰ ਕਿਤੋਂ ਪੁੱਛ ਦੇਣ।
ਚੱਲ ਜੇ ਫੁੱਫੜ ਦਾ ਫੋਨ ਆਊਗਾ ਨਾ, ਤੂੰ ਉਹਨਾਂ ਨੂੰ ਕਹੀਂ ਵੀ ਪੈਸੇ ਲਿਆਂਦੇ ਆ।
ਨਹੀਂ ਨਹੀਂ ਵੀਰ ਜੀ, ਮੈਂ ਕਿਉਂ ਕਹਿਣਾ ਵਾ, ਉਹ ਨਾ ਇਹ ਮੁੜ ਕੇ ਤਾਇਆ ਜੀ ਨੂੰ ਕਹਿ ਦੇਣ ਤੇ ਉਹ ਸਾਨੂੰ ਜਿਹੜੇ ਲੈ ਕੇ ਦੇਣੇ ਉਹ ਵੀ ਨਾ ਲੈ ਕੇ ਦੇਣ।
ਚੱਲ ਜੇ ਫੁੱਫੜ ਮਦਦ ਕਰ ਵੀ ਦਊਗਾ, ਉਹਦਾ ਵਿਆਜ ਤਾਰ ਦਾਂਗੇ ਅਸੀਂ।
ਆਹੋ, ਨਾ ਹੋਊਗਾ ਤੇ ਓਨੇ ਘੱਟ ਫੜ ਲਾਂਗੇ, ਕਿਸੇ ਨਾ ਕਿਸੇ ਪਾਸਿਓਂ ਤੇ ਕੰਮ ਕਰਨਾ ਪੈਣਾ।
ਚੱਲ ਆ ਜਾ ਤੂੰ, ਆ ਮੈਂ ਕਰ ਲੂੰਗਾ ਬਾਅਦ ਚ।
ਕੋਈ ਨਹੀਂ ਵੀਰ ਜੀ, ਆ ਗਈ, ਬਸ ਇੰਨਾ ਕਰਕੇ ਨਾ ਆ ਗਈ ਮੈਂ, ਤੁਸੀਂ ਬੈਠੋ। ਤੁਸੀਂ ਵੀ ਤੇ ਆਪਣੇ ਮਨ 'ਚ ਸੋਚਦੇ ਰਹਿੰਦੇ ਜੇ ਵੀ ਕਿੱਦਾਂ ਹੋਊਗਾ ਕਿੱਦਾਂ ਨਹੀਂ। ਡੈਡ ਜੀ ਕੀ ਗਏ ਆ, ਸਾਡੀ ਤੇ ਸਾਰੀ ਜ਼ਿੰਦਗੀ ਹਿਲ ਜੁਲ ਗਈ ਆ। ਬਿਨਾਂ ਮਾਂ ਪਿਓ ਤੋਂ ਵੀ ਕੱਖ ਹਾਲ ਨਹੀਂ ਹੈਗਾ।
ਚਲ।
ਮੰਮੀ, ਕੀ ਕਰਨ ਡੇ ਜੀ?
ਕਰਨਾ ਪੁੱਤ ਮੈਂ ਕੀ ਆ, ਫੁਲਕੇ ਲਾ ਕੇ ਹਟੀ ਆ।
ਅੱਛਾ, ਤੇ ਮੈਨੂੰ ਪੈਸੇ ਚਾਹੀਦੇ ਥੋੜੇ ਜਿਹੇ।
ਪੈਸੇ ਚਾਹੀਦੇ ਆ?
ਹਾਂਜੀ।
ਕੀ ਕਰਨੇ ਤੂੰ ਪੈਸੇ?
ਉਹ ਮੁੰਡੇ ਦਾ ਜਨਮ ਦਿਨ ਸੀ, ਉੱਥੇ ਪਾਰਟੀ ਪੂਰਟੀ ਕਰਨੀ ਹੈ।
ਵੇ ਆਹ ਕੰਮ ਛੱਡ ਦੇ ਹੁਣ, ਕਿੰਨੀ ਵਾਰਾਂ ਤੈਨੂੰ ਸਮਝਾਇਆ ਵਾ।
ਉਹ ਮੰਮੀ, ਜਾਣਾ ਤਾਂ ਹੈਗਾ ਕਿ ਨਹੀਂ ਹੁਣ?
ਤੈਨੂੰ ਸਮਝਾਉਂਦਿਆਂ ਵੀ ਪਤਾ ਨਹੀਂ ਲੱਗਦਾ। ਅਸੀਂ ਕਿੱਦਾਂ ਤੇਰੇ ਵਾਸਤੇ ਕਰਨ ਡਏ ਆ ਤੇ ਤੂੰ ਇਦਾਂ ਹੀ ਜਾੜਾ ਕਰੀ ਜਾ।
ਤੇ ਮੇਰੇ ਵਾਸਤੇ ਕਰਨ ਡੇ, ਜੋੜ ਕੇ ਕੀ ਕਰਨੇ ਕੀ ਆ ਜੇ ਮੈਂ ਖਰਚੇ ਨਾ ਤੇ?
ਫਿਰ ਜੋੜਨੇ ਕਿੱਥੇ ਆ? ਇੱਥੇ ਲਵਲੀ ਬੈਠਾ ਵਾ, ਉੱਚੀ ਨਾ ਬੋਲ, ਉਹਨੂੰ ਪਤਾ ਲੱਗ ਜਾਣਾ ਵਾ।
ਉਹ ਚਲ ਗਿਆ ਵਾ।
ਚਲ ਗਿਆ ਵਾ ਉਹ?
ਹਾਂਜੀ।
ਤੇ ਜਿਹੜੇ ਉਹਨੂੰ ਇੰਨੇ ਪੈਸੇ ਬੋਬਾ ਦੇਣਾ, ਉਹ ਕਿੱਥੋਂ ਦੇਣਾ ਵਾ? ਜੋੜਾਂਗੇ ਤੇ ਫੇਰ ਹੀ ਦਵਾਂਗੇ।
10-12 ਲੱਖ ਦੇਣਾ, ਥੋੜੇ ਪੈਸੇ ਸਾਡੇ ਕੋਲ?
ਹਾਏ ਰੱਬਾ, ਖਾਦਿਆਂ ਤੇ ਖੂਹ ਖਾਲੀ ਹੋ ਜਾਂਦੇ ਆ। ਕਿਉਂ ਨਹੀਂ ਮੇਰੀ ਗੱਲ ਸਮਝਦਾ ਤੂੰ?
ਤੇ ਮੈਂ ਕਿਹੜੇ ਜ਼ਿਆਦਾ ਮੰਗੇ, 4-5 ਹਜ਼ਾਰ ਰੁਪਏ ਮੰਗਿਆ ਸਾਰਾ।
4-5 ਹਜ਼ਾਰ? ਫਿਰ ਏਦਾਂ ਕਰ।
ਕੱਪੜੇ ਵੀ ਲਿਆਉਣੇ ਆ ਮੈਂ।
ਮੇਰੇ ਕੋਲ ਨਾ ਮੰਗ, ਆਪਣੇ ਪਿਓ ਵੱਲ ਜਾ, ਤੈਨੂੰ 4-5 ਹਜ਼ਾਰ ਦੇਵੇ। ਕਿਤੇ 500 ਨਹੀਂ, 1000 ਨਹੀਂ, 4-5 ਹਜ਼ਾਰ ਦੇ ਦਾਂ ਤੈਨੂੰ ਮੈਂ।
ਉਹ ਪਜਾਮੇ ਲਿਆਉਣੇ ਦੋ ਕੁ।
ਵੇ ਮੈਂ ਆਪਣੇ ਕੱਪੜੇ ਲੈਣ ਵੀ ਜਾਣਾ ਵਾ ਤੇ ਦੋਵੇਂ ਮਾਂ ਪੁੱਤ ਜਾਵਾਂਗੇ, ਫਿਰ ਲੈ ਆਵੀਂ।
ਉਹ ਮੈਂ ਮੁੰਡਿਆਂ ਨਾਲ ਜਾਣਾ ਵਾ।
ਫਿਰ ਗੱਲ ਇੱਕ ਹੋਰ ਈ ਓ।
ਹਾਂਜੀ।
ਮੈਂ ਤੇਰੇ ਡੈਡੀ ਨਾਲ ਸਲਾਹ ਕਰਨੀ ਆ, ਜੇ ਉਹ ਕਹਿਣਗੇ ਨਾ ਮੈਂ ਫੇਰ ਪੈਸੇ ਦੇਣੇ ਆ। ਤੂੰ ਪੈਸੇ ਲੈ ਕੇ ਚਲ ਜਾਣਾ ਵਾ, ਉਹ ਮੇਰੇ ਦੁਆਲੇ ਹੋ ਜਾਂਦੇ ਆ ਵੀ ਤੂੰ ਭੂਏ ਚੜਾਇਆ ਉਹਨੂੰ।
ਤੇ ਕੱਪੜੇ ਤੇ ਲਿਆਉਣੇ ਕਿ ਨਹੀਂ ਹੁਣ?
ਅੱਗੇ ਕੱਪੜਾ ਹੈ ਨਹੀਂ ਕੋਈ ਵੀ?
ਉਹ ਨਹੀਂ ਹੈਗੇ ਪਜਾਮੇ ਹੁਣ ਮੇਰੇ ਕੋਲ।
ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ।
ਉਹ ਦਓ ਜਾ ਕੇ ਅਲਮਾਰੀ 'ਚੋਂ ਪੈਸੇ।
ਇੰਨਾ ਨਹੀਂ ਸ਼ੁਕਰ ਕਰਨ ਡਿਆ ਵੀ ਉਹ 2 ਕਿੱਲੇ ਜਿਹੜੇ ਸਾਡੇ ਕੋਲ ਆ ਜਾਣ, ਆਪਣੇ ਹੀ ਖਰਚੇ ਵਧਾਈ ਜਾਣ ਡਿਆ ਵਾ।
ਤੇ ਆਉਣੇ ਹੀ ਆ, ਪੈਸੇ ਦੇਣ ਡਿਆ ਪਿਆ ਉਹਨੂੰ ਹੁਣ।
ਕੋਈ ਗੱਲ ਨਹੀਂ, ਤੇਰੇ ਡੈਡੀ ਨਾਲ ਗੱਲ ਕਰਦੀ ਆ, ਜੇ ਉਹ ਕਹਿਣਗੇ ਤਾਂ ਪੈਸੇ ਮਿਲਣੇ ਹੀ ਓ, ਨਹੀਂ ਤੇ ਮੇਰੇ ਕੋਲ ਪੈਸੇ ਹੈ ਨਹੀਂ ਓ।
ਉਹ ਚੰਗਾ।
ਇਹਦਾ ਵੀ ਕੋਈ ਹਾਲ ਨਹੀਂਗਾ, ਭੱਜਾ ਆਉਂਦਾ, ਮੰਮੀ 4000 ਦੇ ਦੇ, ਮੰਮੀ 5000 ਦੇ ਦੇ। ਜਿੰਨੇ ਪੈਸੇ ਫੜਾਤੇ ਨਾ ਖਰਚ ਕੇ ਤੇ ਫੇਰ ਘਰ ਆਉਣਾ ਵਾ। ਇਹਨੂੰ ਸਮਝ ਨਹੀਂ ਆਉਂਦੀ ਵੀ ਘਰ ਕਿੱਦਾਂ ਬਣਦੇ ਆ। ਪਰ ਨਾ ਇਹਦੇ 'ਚ ਸਿੰਗ ਤੇ ਆ, ਸਿਰ ਤੇ ਨਹੀਂ ਪਈ। ਜਿੱਦਣ ਸਿਰ ਤੇ ਪਊ ਨਾ ਫੇਰ ਪਤਾ ਲੱਗੂਗਾ। ਇਹਨਾਂ ਨਾਲ ਕਰਦੀ ਆ ਭਲਾ ਗੱਲ। ਚੱਲ ਇੱਥੋਂ ਦਾ ਤਾਂ ਕੰਮ ਹੋ ਹੀ ਗਿਆ ਵਾ। ਤੁਸੀਂ ਕੀ ਸੋਚੀ ਪਏ ਜੇ?
ਉਹ ਬਸ ਸੋਚਣਾ ਮੈਂ ਕੀ ਆ।
ਤੇ ਉਹ ਪੈਸਿਆਂ ਦਾ ਕੰਮ ਕਰਤਾ ਵਾ?
ਉਹ ਮੈਂ ਕਿਹਾ ਉਹਨਾਂ ਨੂੰ।
ਅੱਛਾ।
ਤੇ ਉਹ ਕਹਿੰਦੇ ਸ਼ਾਮ ਨੂੰ ਲੈ ਜਾਓ ਆਣ ਕੇ।
ਮੇਰੀ ਇੱਕ ਹੋਰ ਗੱਲ ਸੁਣੋ, ਆ ਜਿਹੜਾ ਤੁਹਾਡਾ ਲਾਡਲਾ ਵਾ ਨਾ, ਇਹ ਜ਼ਿਆਦਾ ਹੀ ਭੂਵੇ ਚੜਿਆ ਵਾ।
ਕੀ ਕਹਿੰਦਾ ਵਾ?
ਮੇਰੇ ਵੱਲ ਆਇਆ ਸੀ, ਰਸੋਈ ਵਿੱਚ ਫੁਲਕਾ ਡਈ ਸੀ ਬਣਾਉਣ।
ਹਾਂ।
ਤਾਂ ਆਂਦਾ ਵੀ ਮੰਮੀ ਮੈਨੂੰ 4-5 ਹਜ਼ਾਰ ਰੁਪਈਆ ਦਿਓ, ਮੁੰਡੇ ਦਾ ਜਨਮ ਦਿਨ ਆ ਤੇ ਮੈਂ ਉੱਥੇ ਜਾਣਾ ਵਾ।
ਜਨਮ ਦਿਨ ਉਹਦਾ ਤੇ ਇਹਨੇ ਕਰਨਾ।
ਮੈਨੂੰ ਤਾਂ ਸਮਝ ਨਹੀਂ ਆਉਣ ਡਈ ਵੀ ਇਹ ਸੋਚਦਾ ਕੀ ਆ। ਅਸੀਂ ਕਿੱਦਾਂ ਘਰ ਬਣਾਉਣ ਡਏ ਆ, ਇਹਨੇ ਜਾੜੇ ਤੇ ਜਾੜਾ ਰੱਖਿਆ ਵਾ। ਪੈਸੇ ਲਏ, ਮੁੰਡਿਆਂ ਨਾਲ ਉੱਡ ਗਿਆ। ਆ ਜਾਇਦਾਦ ਜਿਹੜੀ ਆ ਨਾ, ਇਹਦੀ ਬਣ ਡਈ ਆ।
ਇਹਦੇ ਹੁੰਦਿਆਂ ਤੇ ਮੈਂ ਉਹਨੂੰ ਫੋਨ ਕਰਨ ਡਿਆ, ਸਾਰੀਆਂ ਗੱਲਾਂ ਇਹਦੇ ਹੁੰਦਿਆਂ ਕਰਨ ਡਿਆ ਤੇ ਇਹ ਦਿਮਾਗ ਨਹੀਂ ਇਹਦਾ ਕੰਮ ਕਰਦਾ।
ਮੈਨੂੰ ਨਹੀਂਗਾ ਪਤਾ, ਮੈਂ ਇਹਨੂੰ ਇੱਕ ਗੱਲ ਕਹਿਤੀ, ਮੈਂ ਕਿਹਾ ਵੀ ਤੇਰੇ ਪਿਓ ਨੂੰ ਪੁੱਛਦੀ ਆ, ਜੇ ਤਾਂ ਉਹ ਮੰਨ ਜਾਣਗੇ ਤੇ ਪੈਸੇ ਤੈਨੂੰ ਮਿਲ ਜਾਣਗੇ, ਜੇ ਉਹ ਨਾ ਮੰਨੇ ਤੇ ਪੈਸੇ ਨਹੀਂ ਉਹ ਤੈਨੂੰ ਮਿਲਣੇ। ਮੈਂ ਕਿਹਾ ਮੈਂ ਵੀ ਜਾਣਾ ਆਪਣੇ ਕੱਪੜੇ ਲੈਣ ਗਰਮੀਆਂ ਵਾਲੇ, ਇਕੱਠੇ ਮਾਂ ਪੁੱਤ ਚੱਲ ਜਾਂਗੇ, ਮੈਂ ਵੀ ਲੈ ਆਉਂਗੀ ਤੇ ਤੂੰ ਵੀ ਲੈ ਆਵੀਂ। ਪਰ ਇਸ ਗੱਲ ਨੂੰ ਮੰਨਦਾ ਇਹ ਨਹੀਂ, ਮੈਂ ਮੁੰਡਿਆਂ ਨਾਲ ਜਾਣਾ ਵਾ।
ਬਿਲਕੁਲ ਇਹਨੂੰ ਪੈਸਾ ਨਹੀਂ ਦੇਣਾ ਕੋਈ।
ਫਿਰ ਮੂੰਹ ਸੁੱਟ ਕੇ ਬਹਿ ਜਾਂਦਾ ਵਾ। ਮੇਰਾ ਇਰਾਦਾ 1000 ਕੁ ਰੁਪਈਆ ਦੇ ਦਿੰਨੀ ਆ।
ਹੈਂ?
1000 ਕੁ ਦੇ ਦਿੰਨੀ ਆ ਵੀ ਕੱਪੜੇ ਰਹਿਣ ਦੀਂ, ਬਾਅਦ ਚ ਲੈ ਆਵਾਂਗੇ। ਮੈਂ ਉਹਨੂੰ ਸਮਝਾਇਆ ਤੇ ਹੈਗਾ ਸੀਗਾ, ਮੈਂ ਕਿਹਾ ਲਵਲੀ ਨੂੰ ਪੈਸੇ ਦੇਣੇ ਆ, ਤੈਨੂੰ ਵੀ ਪਤਾ ਵਾ ਵੀ ਇੰਨੇ ਪੈਸੇ ਜਿਹੜੇ ਉਹ ਕਿਹੜੇ ਰੁੱਖਾਂ ਨੂੰ ਲੱਗੇ ਆ ਵੀ ਤੋੜੇ ਤੇ ਫੜਾਤੇ।
ਰਮਨ, ਇਹਨੇ ਵਿਗੜ ਜਾਣਾ ਈ ਓ।
ਸਮਝ ਚਾਹੀਦੀ ਇਹਨੂੰ ਆਪ ਹੀ। ਹੁਣ ਅਸੀਂ ਕਿੰਨਾ ਕੁ ਸਮਝਾਵਾਂਗੇ?
ਮੇਰੀ ਗੱਲ ਸੁਣ।
ਨਿਆਣਾ ਤੇ ਹੈ ਨਹੀਂਗਾ।
ਪੈਸੇ ਇਹਨੂੰ ਨਾ ਦੇਈਂ, ਨਾ ਦੇਈਂ, ਇਹਨੇ ਵਿਗੜ ਜਾਣਾ ਈ ਓ। ਮੈਂ ਤੈਨੂੰ ਸਮਝਾਉਣ ਡਿਆ ਸੀ ਹੁਣੇ।
1000 ਵੀ ਨਾ ਦਵਾਂ ਫਿਰ?
ਨਾ, ਬਿਲਕੁਲ ਨਹੀਂ ਦੇ, ਕਹਿ ਹੈ ਨਹੀਂ ਮੇਰੇ ਕੋਲ ਪੈਸਾ ਕੋਈ ਵੀ। ਤੇਰੇ ਹੁੰਦਿਆਂ ਉਹਨੂੰ ਫੋਨ ਕਰਨ ਡਏ ਆ।
ਚੱਲ ਕੋਈ ਨਹੀਂ, ਹੁਣ ਮੇਰੇ ਵੱਲ ਆਊਗਾ ਨਾ, ਮੈਂ ਮਨਾ ਕਰ ਦੂੰਗੀ, ਹੋਰ ਫਿਰ ਕੀ ਹੈ।
ਰਮਨ, ਉਹਨੂੰ ਬਿਲਕੁਲ ਨਹੀਂ ਕੋਈ ਪੈਸਾ ਦੇਣਾ, ਤੇ ਜੇ ਨਾ ਮੰਨੂਗਾ ਤੇ ਮੇਰੇ ਵੱਲ ਭੇਜੀਂ, ਫਿਰ ਮੈਂ ਦਊਂ ਪ੍ਰਸ਼ਾਦ ਇਹਨੂੰ।
ਚੱਲ ਕੋਈ ਗੱਲ ਨਹੀਂ, ਮੈਂ ਤੁਹਾਡਾ ਸੁਨੇਹਾ ਦੇ ਦਿੰਨੀ ਆ। ਤੇ ਮੇਰੀ ਗੱਲ ਸੁਣੋ, ਜਿੰਨੇ ਪੈਸੇ ਦੇਣੇ ਆ ਉਹਦਾ ਇੰਤਜ਼ਾਮ ਹੋ ਗਿਆ ਨਾ?
ਉਹ ਹੋ ਗਿਆ।
ਚੱਲ ਆ ਵਧੀਆ ਹੋਇਆ, ਉਹਦੇ ਹੱਥ ਤੇ ਰੱਖੋ, ਆਪੇ ਮਿਸਤਰੀ ਲਾਉਣ ਵਾਲਾ ਬਣੇ, ਤੁਹਾਡੇ ਸਿਰ ਤੋਂ ਭਾਰ ਲੱਥੇ।
ਮੈਂ ਰਮਨ ਕੱਚੇ ਕੰਮ ਨਹੀਂ ਨਾ ਕਰਨੇ, ਮੈਂ ਨਾਲ ਹੀ ਇਹਦੇ ਸਾਈਨ ਕਰਾਉਣੇ ਆ।
ਚੱਲ ਇਦਾਂ ਹੀ ਕਰ ਲਓ।
ਠੀਕ ਆ ਕਿ ਨਹੀਂ?
ਆਹੋ।
ਉਹਨੂੰ ਮੈਂ ਸਮਝਾਤੀ ਸਾਰੀ ਗੱਲ ਫੋਨ ਤੇ, ਕਿ ਭਲਕੇ ਕਿਤੇ ਮੁੱਕਰ ਹੀ ਨਾ ਜਾਏ।
ਆਹੋ, ਨਹੀਂ ਠੀਕ ਵਾ ਕੇ ਰਕਮ ਦੀ ਗੱਲ ਵਾ।
ਫੇਰ ਕਹੂਗਾ ਇਹ ਤਾਂ ਮੇਰੇ ਤਾਏ ਨੇ ਲੈ ਕੇ ਦਿੱਤੇ, ਮੇਰੀ ਤੇ ਕੋਈ ਗੱਲ ਹੀ ਨਹੀਂ ਸੀ ਇਹਨਾਂ ਨਾਲ।
ਕੋਈ ਗੱਲ ਨਹੀਂ, ਤੁਸੀਂ ਪੈਲੀ ਲਿਖਾਇਓ ਵੀ ਨਾ ਦਵੇਂਗਾ ਤੇ ਪੈਲੀ ਦੇਣੀ ਪੈਣੀ ਆ।
ਇਦਾਂ ਹੀ ਕਰੂੰਗਾ ਕਿ।
ਆਹ, ਪੱਕੇ ਕੰਮ ਕਰੋ।
ਹਾਂ ਹਾਂ।
ਕਿਉਂਕਿ ਇਹਨੂੰ ਸਲਾਹਾਂ ਦੇਣ ਵਾਲਿਆਂ ਬਥੇਰੀਆਂ ਸਲਾਹਾਂ ਦੇਣੀਆਂ, ਜਿੱਦਾਂ ਕੱਲ ਫੁੱਫੜ ਆ ਗਿਆ ਸੀ।
ਜਿਹੜਾ ਫੁੱਫੜ ਆ, ਇਹਨੇ ਸਲਾਹਾਂ ਦੇਣੀਆਂ ਕਿ ਤੂੰ ਇਦਾਂ ਕਰ, ਇਦਾਂ ਕਰ।
ਮੈਨੂੰ ਤਾਂ ਲੱਗਦਾ ਵਾ ਵੀ ਸਾਡੇ ਘਰ ਦਾ ਸਵਾਦ ਲੈਣ ਡਿਆ ਵਾ, ਕੋਲੋਂ ਰੁਪਈਆ ਨਹੀਂ ਦੇ ਸਕਦਾ, ਐਦਾਂ ਉਹ ਗੱਲਾਂ ਕਰਨ ਡਿਆ ਵਾ।
ਦੇਣਾ ਉਹਨੇ ਕਿੱਥੇ ਆ, ਭੂਆ ਤੋਂ ਬਗੈਰ ਉਹ ਹਿਲਦਾ ਨਹੀਂ ਆ।
ਚੱਲ ਕੋਈ ਗੱਲ ਨਹੀਂ, ਆਪਣਾ ਵੇਖ ਲੈਣ ਉਹ ਵੀ, ਤੇ ਤੁਸੀਂ ਨਾ ਪੈਸੇ ਦਵਾਓ ਉਹਨੂੰ ਤੇ ਕੰਮ ਸ਼ੁਰੂ ਕਰਨ, ਤੇ ਮੈਂ ਵੀ ਰੋਟੀ ਪਾਣੀ ਦਾ ਵੇਖਾਂ।
ਚੱਲ ਤੂੰ ਕਰ। ਗੱਲ ਰਮਨ ਦੀ ਠੀਕ ਆ ਵੀ ਜਿਹੜੇ ਪੈਸੇ ਲੈ ਕੇ ਦੇਣੇ ਆ ਨਾ, ਇਹਨੂੰ ਕਹਿਣਾ ਵੀ ਜ਼ਮੀਨ ਲਿਖਾ ਇਹਦੇ ਕੋਲ ਤੇ ਫੇਰ ਇਹਨੂੰ ਦਿੰਦੇ ਆ 5% ਤੇ।